ਸੋ ਅੱਜ ਅਸੀਂ ਪਹੁੰਚੇ ਹਾਂ 3B1 ਦੀ ਜੋ ਮਾਰਕੀਟ ਆ, ਬੂਥ ਮਾਰਕੀਟ। ਇਸ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਰੇਹੜੀਆਂ ਫੜੀਆਂ ਲੱਗਦੀਆਂ ਨੇ, ਲੋਕਾਂ ਨੂੰ ਟ੍ਰੈਫਿਕ ਦੀ ਸਮੱਸਿਆ ਵੀ ਆਉਂਦੀ ਆ, ਪਰ ਰੇਹੜੀਆਂ ਫੜੀਆਂ ਵਾਲਿਆਂ ਦਾ ਜਿਹੜਾ ਰੁਜ਼ਗਾਰ ਹੈ ਉਹ ਵੀ ਕਿਤੇ ਨਾ ਕਿਤੇ ਜ਼ਰੂਰ ਰੁਕਦਾ ਜਦੋਂ ਐਮਸੀ ਵਾਲੇ ਉਹਨਾਂ 'ਤੇ ਰੇਡ ਪਾਉਂਦੇ ਨੇ, ਉਹਨਾਂ ਦੀਆਂ ਰੇਹੜੀਆਂ ਫੜੀਆਂ ਜ਼ਬਤ ਕਰਦੇ ਨੇ। ਪਰ ਰੇਹੜੀ ਫੜੀ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਦਾ ਵੀ ਰੁਜ਼ਗਾਰ ਹੈ। ਸੋ ਇੱਕ ਪਾਸੇ ਪਾਲਿਸੀ ਆ ਗਈ ਸੀ ਰੇਹੜੀਆਂ ਫੜੀਆਂ ਦੀ ਵਾਸਤੇ, ਵੈਂਡਰਾਂ ਵਾਸਤੇ, ਕਿ ਇਹਨਾਂ ਨੂੰ ਥਾਂ ਅਲਾਟ ਕੀਤੀ ਜਾਵੇ, ਇਹਨਾਂ ਤੋਂ ਮਹੀਨਾ ਸਰਕਾਰ ਵਸੂਲ ਕਰੇ, ਪਰ ਉਹ ਉਲਟ ਰਿਹਾ। ਉਹ ਪਾਲਿਸੀ ਐਮਸੀ ਦੇ ਮੁਲਾਜ਼ਮਾਂ ਨੇ ਲਾਗੂ ਨਹੀਂ ਹੋਣ ਦਿੱਤੀ। ਉਹ ਜਿਹੜੇ ਮੁਲਾਜ਼ਮ ਨੇ ਮਹੀਨਾ ਵਸੂਲੀ ਕਰਦੇ ਆ, ਨਜਾਇਜ਼ ਉਗਰਾਹੀਆਂ ਕਰਦੇ ਆ। ਪੂਰਾ ਤੁਸੀਂ ਮਾਹੌਲ ਦੇਖੋ, ਇਹ ਉਹ ਏਰੀਆ ਜਦੋਂ ਸ਼ਾਮ ਨੂੰ ਇੱਥੇ ਤਿਲ ਸੁੱਟਣ ਨੂੰ ਵੀ ਥਾਂ ਨਹੀਂ ਹੁੰਦੀ। ਮੇਰੇ ਨਾਲ ਨੇ ਕੁਝ ਸੱਜਣ, ਕੇਸਰ ਸਿੰਘ ਜੀ ਤੇ ਮਿਸਟਰ ਬੇਦੀ, ਜੋ ਇਸ ਏਰੀਏ ਨਾਲ ਸੰਬੰਧਿਤ ਰੱਖਦੇ ਨੇ, ਗੱਲ ਕਰਾਂਗੇ। ਹਾਂਜੀ ਕੇਸਰ ਸਿੰਘ ਜੀ, ਤੁਸੀਂ ਦੱਸੋ, ਮੁਲਾਜ਼ਮ ਰਹੇ ਹੋ ਤੁਸੀਂ ਐਮਸੀ ਦੇ, ਕਿਸ ਤਰ੍ਹਾਂ ਦੀ ਦਿੱਕਤ ਹੈ ਲੋਕਾਂ ਨੂੰ ਇੱਥੇ ਵੈਂਡਰਾਂ ਨੂੰ?
ਹਾਂਜੀ। ਹਾਂਜੀ, ਸਾਲ 2013-14 ਦੇ ਵਿੱਚ ਵੈਂਡਰ ਸਕੀਮ ਆਈ ਸੀਗੀ ਵੀ ਜਿਹੜੇ ਰੇਹੜੀਆਂ ਫੜੀਆਂ ਵਾਲੇ ਸ਼ਹਿਰ ਦੇ ਵਿੱਚ ਲਾਉਂਦੇ ਨੇ ਪੁਰਾਣੇ, ਉਹਨਾਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ I card issue ਕਰਕੇ ਉਹਨਾਂ ਨੂੰ ਕਿਤੇ ਸਾਈਡ ਦੇ ਉੱਤੇ ਇਹੋ ਜਿਹੀ ਜਗ੍ਹਾ ਦਿੱਤੀ ਜਾਵੇ ਜਿੱਥੇ ਕੋਈ ਸਮੱਸਿਆ ਟ੍ਰੈਫਿਕ ਦੀ ਨਾ ਆਵੇ। ਲੇਕਿਨ ਜਿਹੜੇ ਕਾਰਪੋਰੇਸ਼ਨ ਦੇ ਅਫਸਰ ਨੇ, ਉਹਨਾਂ ਨੇ ਇਸ ਨੂੰ ਲਾਗੂ ਕਰਨ ਦੀ ਬਜਾਏ ਸਗੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਹਿਰ ਦੇ ਵਿੱਚ ਹੋਰ ਲਗਵਾ ਦਿੱਤੇ, ਪੱਕੇ ਅੱਡੇ ਬਣੇ ਹੋਏ ਨੇ, ਮਤਲਬ ਪਰਮਾਨੈਂਟਲੀ ਸ਼ੈੱਡ ਪਾ ਕੇ ਢਾਬੇ ਚੱਲਦੇ ਨੇ, ਰੇਹੜੀਆਂ ਫੜੀਆਂ ਕਿਆ ਹਰ ਤਰ੍ਹਾਂ ਦੀਆਂ ਤੁਹਾਨੂੰ ਮਿਲਣਗੀਆਂ। ਅਤੇ ਜਦੋਂ ਇਹਨਾਂ ਨੂੰ ਕੋਈ ਸ਼ਿਕਾਇਤ ਕਰਦੇ ਹੈ ਨਗਰ ਨਿਗਮ ਦੇ ਦਫ਼ਤਰਾਂ ਨੂੰ, ਦਫ਼ਤਰ ਦੇ ਅਫਸਰਾਂ ਨੂੰ, ਤਾਂ ਉਹ ਸਗੋਂ ਸਿਰਫ ਉਸ ਬੰਦੇ ਨੂੰ ਟਾਰਗੇਟ ਕਰਦੇ ਨੇ ਜਿਹੜੇ ਕੋਈ ਇੱਧਰ ਦੇ ਸਿੱਖ ਨੌਜਵਾਨ ਜਾਂ ਕਹਿ ਲਓ ਪੜ੍ਹੇ ਲਿਖੇ ਨੇ, ਉਹ ਆਪਣਾ ਕੰਮ ਕਰਨਾ ਚਾਹੁੰਦੇ ਨੇ, ਮਤਲਬ ਉਹ ਵਿਹਲੇ ਨੇ, ਉਹਨਾਂ ਨੂੰ ਸਰਕਾਰ ਵੱਲੋਂ ਕੋਈ ਨੌਕਰੀ ਨਹੀਂ ਦਿੱਤੀ ਜਾ ਰਹੀ ਜਾਂ ਮਤਲਬ ਉਹਨਾਂ ਨੂੰ ਕੋਈ ਕੰਮ ਕਾਰ ਹੈ ਨਹੀਂ। ਜਿਹੜੇ ਬਾਕੀਆਂ ਤੋਂ ਉਹ ਸਾਰਾ ਇਹ ਪੈਸਾ ਵਸੂਲੀ ਦੀ ਗੇਮ ਚੱਲ ਰਹੀ ਹੈ।
ਤੇ ਪਰ ਮੰਥ ਕਿੰਨੀ ਕੁ ਵਸੂਲੀ ਹੁੰਦੀ ਹੈ ਇਹ ਤੁਹਾਡੇ ਖਿਆਲ 'ਚ?
ਮਤਲਬ ਜੇ ਹਿਸਾਬ ਕਿਤਾਬ ਲਾਇਆ ਜਾਵੇ ਤਾਂ ਨਗਰ ਨਿਗਮ ਦੇ ਜਿਹੜੇ ਅਫਸਰ ਨੇ 8-10 ਲੱਖ ਰੁਪਇਆ ਮਹੀਨੇ ਦੀ ਵਸੂਲੀ ਕਰ ਰਹੇ ਨੇ।
ਤੇ ਇੱਕ ਰੇਹੜੀ ਵਾਲੇ ਤੋਂ ਕਿੰਨਾ ਲੈਂਦੇ ਆ ਇੱਕ ਮਹੀਨੇ ਦਾ ਤਕਰੀਬਨ?
ਮੈਂ ਇਹ ਨਹੀਂ ਕਹਿ ਸਕਦਾ ਇੱਕ ਰੇਹੜੀ ਵਾਲੇ ਤੋਂ ਕਿੰਨੇ ਲੈਂਦੇ ਨੇ। ਹਾਂ,
ਪਰ ਇਹ ਤਾਂ ਸਾਰੇ ਪੰਜਾਬ ਦੇ ਪੂਰੇ ਸ਼ਹਿਰਾਂ 'ਚ ਇਹੀ ਹਾਲ ਹੈ, ਫਿਰ ਸਰਕਾਰ ਕਿਉਂ ਨਹੀਂ ਨੀਤੀ ਬਣਾਉਂਦੀ ਪ੍ਰੋਪਰ?
ਇਹ ਪੈਸਾ ਜਿਹੜਾ ਬਟੋਰਨ ਦਾ ਇਹਨਾਂ ਨੇ ਸਾਧਨ ਬਣਾਇਆ ਹੋਇਆ, ਉਸ ਨੀਤੀ ਨੂੰ ਤਾਂ ਨਹੀਂ ਲਾਗੂ ਕਰ ਰਹੇ।
ਹੂੰ
ਕੁਛ ਦਿਨ ਪਹਿਲਾਂ ਮੇਰੇ ਕੋਲ ਇੱਕ ਮਤਲਬ ਕਿਸੇ ਇੱਕ ਕੇਸ ਆਇਆ ਵੀ ਦੋ ਸਿੱਖ ਨੌਜਵਾਨਾਂ ਨੂੰ ਸਿਰਫ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਅਤੇ ਬਾਕੀਆਂ ਨੂੰ ਜਿਹੜਾ ਉਹਨਾਂ ਨੂੰ ਮਤਲਬ ਪਹਿਲਾਂ ਹੀ ਭਜਾ ਦਿੱਤਾ ਜਾਂਦਾ।
ਹੂੰ
ਅਤੇ ਜਦੋਂ ਮੈਂ ਸੁਪਰਡੈਂਟ ਉੱਥੇ ਨਗਰ ਨਿਗਮ ਦੇ ਵਿੱਚ ਰਘਵੀਰ ਸਿੰਘ ਨੂੰ ਜਾ ਕੇ ਇਸ ਵਾਰੀ ਪੁੱਛਿਆ ਵੀ ਜਦੋਂ ਬਾਕੀ ਲੱਗਦੇ ਨੇ ਤੁਸੀਂ ਉਹਨਾਂ ਨੂੰ ਟਾਰਗੇਟ ਕਿਉਂ ਕਰਦੇ ਹੋ, ਤਾਂ ਉਹਨਾਂ ਦਾ ਇਹ ਕਹਿਣਾ ਸੀ ਕਿ ਉਹ ਸਗੋਂ ਉਲਟ ਮੇਰੇ ਨਾਲ ਉਹਨੇ ਸਗੋਂ ਆਪਣੀ ਹੀ ਕਹਾਣੀ ਸ਼ੁਰੂ ਕਰ ਦਿੱਤੀ। ਮੇਰੇ ਕਹਿੰਦਾ ਜਿਹੜਾ ਦਾਦਾ ਸੀਗਾ ਉਹ 35 ਸਾਲ ਸਰਪੰਚ ਰਿਹਾ, ਮੇਰਾ ਜਿਹੜਾ ਪਿਓ ਸੀ ਉਹ ਨਗਰ ਪਰਿਸ਼ਦ ਦਾ ਜਿਹੜਾ ਚੇਅਰਮੈਨ ਰਿਹਾ ਅਤੇ ਇੰਦਰਾ ਗਾਂਧੀ ਮੇਰੇ ਬਾਪ ਦਾਦੇ ਨੂੰ ਕੋਲ ਬਿਠਾ ਕੇ ਗੱਲ ਕਰਦੀ ਸੀ। ਮਤਲਬ ਉਹਨੇ ਉਸ ਚੀਜ਼ ਨੂੰ ਹੋਰ ਪਾਸੇ ਲੈ ਗਿਆ ਅਤੇ ਆਪਣੇ ਜੱਜਾਂ ਨਾਲ ਸਿਫਾਰਸ਼ ਵੀ ਜੱਜ।
ਇਹ ਪੈਸਾ ਕਿੱਥੋਂ ਕਿੱਥੇ ਤੱਕ ਪਹੁੰਚਦਾ ਫਿਰ ਜਿਹੜਾ ਇਹ ਨਜਾਇਜ਼ ਕਮਾਈ ਹੈ?
ਇਹ ਸਾਰਾ ਥੱਲੇ ਤੋਂ ਉੱਪਰ ਤੱਕ ਪਹੁੰਚਦਾ ਜੀ।
ਓਕੇ।
ਸਾਰੀ ਜਿਹੜੀ ਧੰਦਾ ਚੱਲ ਰਿਹਾ ਹੈ ਇਹ ਮਿਲੀ ਭੁਗਤ ਨਾਲ ਚੱਲ ਰਿਹਾ।
ਜਿਹੜੀ ਪਾਲਿਸੀ ਕਿਹੜੇ ਸੰਨ 'ਚ ਆਈ ਸੀ ਇਹ ਜਿਹੜੀ ਵੈਂਡਰਾਂ ਵਾਲੀ?
ਇਹ 2013 ਦੇ ਵਿੱਚ ਆਈ ਸੀ।
ਇਹ ਲਾਗੂ ਕਿਉਂ ਨਹੀਂ ਹੋ ਸਕੀ?
ਇਹ ਲਾਗੂ ਇਹਨਾਂ ਨੇ ਜਾਣ ਕੇ ਨਹੀਂ ਕੀਤੀ।
ਤੇ ਉਹ ਪਾਲਿਸੀ ਦੇ ਵਿੱਚ ਕੀ ਸੀ? ਇਹਨਾਂ ਤੋਂ ਮਹੀਨਾ ਵਸੂਲਿਆ ਜਾਣਾ ਸੀ ਵੈਂਡਰਾਂ ਤੋਂ, ਰੇਹੜੀ ਫੜੀ ਵਾਲਿਆਂ ਤੋਂ?
ਉਹਨਾਂ ਤੋਂ ਜਿਹੜੇ ਕੋਈ ਜਿਹੜੀ ਪਾਲਿਸੀ ਇਹ ਹੁੰਦੀ ਵੀ ਉਹਨਾਂ ਤੋਂ ਕੋਈ ਖਰਚੇ ਜਿਹੜੇ ਉਹਨਾਂ ਦੇ ਸਾਂਭ ਸੰਭਾਲ ਦੇ ਜਾਂ ਉਹਨਾਂ ਨੂੰ ਬਣਾ ਕੇ ਦੇਣਾ ਕਿੱਥੇ ਜਗ੍ਹਾ ਖੜ੍ਹਨ ਨੂੰ, ਉਹਦੇ ਕੁਛ ਖਰਚੇ ਥੋੜ੍ਹੇ ਬਹੁਤੇ ਖਰਚੇ ਉਹਨਾਂ ਤੋਂ ਲੈਣੇ ਸੀਗੇ।
ਹਾਂ, ਓਕੇ।
ਹਾਂਜੀ, ਲਾਗੂ ਨਹੀਂ ਕਰ, ਜਾਣ ਕੇ ਨਹੀਂ ਕਰ ਰਹੇ।
ਪਰ ਇਹ ਪਾਲਿਸੀ ਲਾਗੂ ਨਹੀਂ ਹੋਈ। ਤੇ ਇਹ ਦੱਸੋ ਕਿ ਟ੍ਰੈਫਿਕ ਦੀ ਸਮੱਸਿਆ ਵੀ ਆਉਂਦੀ ਆ, ਲੋਕਾਂ ਨੇ ਸਮਾਨ ਵੀ ਖਰੀਦਣਾ, ਕਿਸੇ ਨੇ ਸਬਜ਼ੀ ਲੈਣੀ ਹੈ, ਕਿਸੇ ਨੇ ਫਰੂਟ ਲੈਣਾ, ਛੋਟੀ ਛੋਟੀ ਚੀਜ਼ਾਂ ਲੈਣੀਆਂ ਨੇ, ਕਿਉਂਕਿ ਜੇ ਵੈਂਡਰ ਨਹੀਂ ਹੋਣਗੇ, ਜਿਹੜੇ ਆਮ ਗਰੀਬ ਜਨਤਾ ਜਾਂ ਮੱਧ ਵਰਗੀ ਆ, ਉਹਨਾਂ ਨੂੰ ਵੱਡੇ ਸ਼ੋਰੂਮਾਂ 'ਤੇ ਚੀਜ਼ ਮਹਿੰਗੀ ਮਿਲਦੀ ਹੈ, ਇੱਥੋਂ ਸਸਤੀ ਮਿਲ ਜਾਂਦੀ ਆ।
ਹਾਂਜੀ ਹਾਂਜੀ, ਬਿਲਕੁਲ, ਹਾਂਜੀ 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 ਹਾਂਜੀ।
ਉਹ ਵੀ ਹੱਲ ਦੇਖਣਾ, ਹੱਲ ਕੀ ਹੈ ਮਸਲੇ ਦਾ?
ਹਾਲੇ ਮਸਲੇ ਦਾ ਇਹ ਇਹਨਾਂ ਨੂੰ ਸਾਈਡ ਦੇ ਉੱਤੇ ਜਗ੍ਹਾ ਦਿੱਤੀ ਜਾਵੇ, ਇਹਨਾਂ ਦੀ ਜਿਹੜੀ ਪੈਸਾ ਵਸੂਲੀ ਹੈ ਉਹ ਬੰਦ ਕੀਤੀ ਜਾਵੇ।
ਹੂੰ
ਉਲਟਾ ਇਹ ਰਘਵੀਰ ਸਿੰਘ ਨੂੰ ਜਦੋਂ ਮੈਂ ਇਹ ਗੱਲ ਕੀਤੀ ਵੀ ਤੁਸੀਂ ਹੋਰ ਨੂੰ ਤੁਸੀਂ ਭਜਾ ਦਿੰਦੇ ਹੋ ਪਹਿਲਾਂ ਫੋਨ ਕਰਕੇ, ਜਿਹੜੇ ਪੈਸਾ ਤੁਹਾਨੂੰ ਨਹੀਂ ਦਿੰਦਾ ਹੈਗਾ ਤੁਸੀਂ ਉਹਨੂੰ ਜਾ ਕੇ ਚੱਕਦੇ ਹੋ, ਦਬਕੇ ਵੀ ਮਾਰਦੇ ਆ, ਉਹਨਾਂ ਨੂੰ ਲੱਗਣ ਨਹੀਂ ਦਿੰਦੇ, ਧਮਕੀ ਦਿੰਦੇ ਵੀ ਤੁਹਾਨੂੰ ਫਿਰ ਚੱਕਾਂਗੇ।
ਹੂੰ
ਬਹੁਤ ਸਾਰੇ ਮੈਂ ਸਬੂਤ ਇਹਨਾਂ ਦੇ ਬਣਾ ਚੁੱਕਿਆ।
ਪਰ ਜਿਵੇਂ ਹੁੰਦਾ ਕਿ ਦੁਕਾਨਾਂ ਮੂਹਰੇ ਵੀ ਸਮਾਨ ਰੱਖਿਆ ਹੁੰਦਾ, ਹਫ਼ਤੇ 'ਚ ਇੱਕ ਦੋ ਦਿਨ ਗੇੜਾ ਮਾਰਦਾ, ਭੱਜ ਨੱਠ ਹੋ ਜਾਂਦੇ ਕਿ MC ਵਾਲਾ ਗਿਆ, MC ਵਾਲਾ ਗਏ।
ਹਾਂਜੀ,
ਇਹ ਡੇਲੀ ਇਹਨਾਂ ਦਾ ਇੰਸਪੈਕਟਰ ਕਿਉਂ ਨਹੀਂ ਮਾਰਦਾ ਗੇੜੇ?
ਇਹਨਾਂ ਦੇ ਕਾਰਵਾਈ,
ਜਾਂ ਫਿਰ ਜਿਸ ਤਰ੍ਹਾਂ ਤੁਸੀਂ ਹੁਣ ਵੀ ਵੇਖ ਸਕਦੇ ਹੋ ਕਿ ਆਹ ਟਾਈਲਾਂ ਖਿਲਰੀਆਂ ਪਈਆਂ ਨੇ, ਉਧਰ ਟੁੱਟਿਆ ਪਿਆ ਉਹ ਸਾਰਾ ਸੀਵਰੇਜ ਵਾਲਾ ਸਿਸਟਮ, ਇਹ 'ਤੇ ਨਜ਼ਰ ਇਹਨਾਂ ਦੀ ਜਾਂਦੀ ਨਹੀਂ, ਰੇਹੜੀਆਂ ਫੜਿਆਂ 'ਤੇ ਜਾਂਦੀ ਹੈ।
ਇਹਨਾਂ ਦਾ ਕੰਮ ਕਰਨ ਦਾ ਤਰੀਕਾ ਹੀ ਨਹੀਂ ਕੋਈ ਹੈਗਾ। ਇਹਨਾਂ ਦਾ ਕੰਮ ਕਰਨ ਦਾ ਕੋਈ ਵੀ ਤਰੀਕਾ ਨਹੀਂ। ਇਹਨਾਂ ਨੇ ਸਿਰਫ ਜੁਰਮਾਨਾ ਲੈ ਕੇ ਤੇ ਮਤਲਬ ਖਾਨਾ ਪੂਰਤੀ ਕਰਨੀ ਹੈ। ਲਓ ਜੀ ਅਸੀਂ ਚੱਕਦੇ ਹਾਂ ਰੇਹੜੀਆਂ ਦੀ ਗਿਣਤੀ ਚੱਕਦੇ ਹਾਂ।
ਤੇ ਤੁਹਾਨੂੰ ਇਹ ਵੀ ਲੱਗਦਾ ਕਿ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਉਹ ਵੀ ਪਹਿਲ ਦੇ ਆਧਾਰ 'ਤੇ ਕਰਨੇ ਚਾਹੀਦੇ ਨੇ, ਵੈਂਡਰਾਂ ਨੂੰ ਫੜਨਾ ਬਾਅਦ ਦੀ ਗੱਲ?
ਨਹੀਂ, ਡਿਵੈਲਪਮੈਂਟ ਵੀ ਕਰਨੀ ਚਾਹੀਦੀ ਹੈ। ਵੈਂਡਰਾਂ ਨੂੰ ਦੇਖੋ ਜਿੱਥੋਂ ਤੱਕ ਫੜਨ ਦੀ ਗੱਲ ਹੈ, ਇਹਨਾਂ ਨੂੰ ਜੇ ਜਗ੍ਹਾ ਦਿੱਤੀ ਜਾਵੇ, ਫਿਕਸ ਕਰ ਦਿੱਤੀ ਜਾਵੇ ਤੇ ਉੱਥੇ ਇਹ ਲਾਉਣ, ਠੀਕ ਹੈ ਨਾ।
ਹੂੰ
ਅਦਰਵਾਈਜ਼ ਸੜਕਾਂ ਦੇ ਉੱਤੇ ਲਾਉਂਦੇ ਨੇ, ਇਹਨਾਂ ਨੂੰ ਭਾਵੇਂ ਚੱਕ ਲਿਆ ਜਾਂਦਾ ਉਹ ਵੀ ਕੋਈ ਜ਼ੋਰ ਨਾਲ ਸ਼ਿਕਾਇਤ ਕਰਦਾ ਤਾਂ ਉਹਨਾਂ ਨੂੰ ਚੱਕਦੇ ਨੇ।
ਹੂੰ ਪਰ ਕਿਸੇ ਕਿਸੇ ਨੂੰ ਸਰਕਾਰੀ ਜੁਰਮਾਨਾ ਵੀ ਤਾਂ ਕਰਦੇ ਹੋਣੇ।
ਇਹ ਸਰਕਾਰੀ ਜੁਰਮਾਨਾ ਕਰਦੇ ਨੇ, ਉਹ ਵੀ ਖਾਨਾ ਪੂਰਤੀ ਵਾਸਤੇ ਕਰਦੇ ਨੇ।
ਹੂੰ
ਉਹ ਕਿਸੇ ਨੇ ਸ਼ਿਕਾਇਤ ਕੀਤੀ, ਉਹਨੂੰ ਦਫ਼ਤਰ ਦਾਖਲ ਕਰਨ ਵਾਸਤੇ ਕੁਛ ਰੇਹੜੀਆਂ ਫੜੀ ਚੱਕ ਕੇ ਜੁਰਮਾਨਾ ਕਰਤਾ, ਲੇਕਿਨ ਉਹਨੂੰ ਉਹ ਬੰਦੇ ਰੇਹੜੀਆਂ ਵਾਲੇ ਫਿਰ ਉੱਥੇ ਹੀ ਲਾ ਲੈਂਦੇ ਨੇ ਜਾ ਕੇ। ਪੱਕਾ ਹੱਲ ਨਹੀਂ ਕੀਤਾ ਜਾਂਦਾ ਇਹਨਾਂ ਵੱਲੋਂ, ਜਾਣਬੁੱਝ ਕੇ ਨਹੀਂ ਕੀਤਾ ਜਾਂਦਾ।
ਤੇ ਹਾਈ ਲੈਵਲ 'ਤੇ ਜਾਂ ਫਿਰ ਮੁੱਖ ਮੰਤਰੀ ਨੂੰ ਜਾਂ ਲੋਕਲ ਬਾਡੀ ਮਿਨਿਸਟਰ ਨੂੰ ਤੁਹਾਡਾ ਕੀ ਕਹਿਣਾ, ਕੀ ਅਪੀਲ ਕਰਦੇ?
ਇਹਨਾਂ ਦਾ ਪੱਕਾ ਹੱਲ ਇਹ ਹੈ ਵੀ ਕਿਤੇ ਇਹਨਾਂ ਦੀ ਵਸੂਲੀ ਜਿਹੜੀ ਕਰ ਰਹੇ ਨੇ, ਇਹਦੀ ਇਨਕੁਆਰੀ ਜਿਹੜੀ ਹੈ ਕਰਾਉਣੀ ਬਣਦੀ ਹੈ। ਮੈਂ ਸਾਰੇ ਸਬੂਤ ਦੇਵਾਂਗਾ। ਮੈਂ ਜਿਹੜੀ ਹੈ ਮਤਲਬ ਇਹਨਾਂ ਦੇ ਜੋ ਵੀ ਇੱਥੇ ਕਰ ਰਹੇ ਨੇ ਸਾਰੇ ਮੈਂ ਇਹਨਾਂ ਦੇ ਇਕੱਠੇ ਕਰ ਲੈਣੇ।
ਰਵਿੰਦਰ ਸਿੰਘ ਬੇਦੀ ਨੇ ਨਾਲ ਸਾਡੇ ਗੱਲ ਕਰਦੇ ਹਾਂ। ਹਾਂਜੀ, ਤੁਹਾਡਾ ਕਿਹੜੀ ਸੰਸਥਾ ਨਾਲ ਜੁੜੇ ਹੋ ਤੇ ਕੀ ਨਾਮ?
ਦੇਖੋ ਜੀ, ਮੈਂ ਲੋਕਲ ਮੋਹਾਲੀ ਦੇ ਵਿੱਚ ਕਈ NGOs ਦੇ ਨਾਲ ਜੁੜਿਆ ਹੋਇਆ।
ਪਰ ਮੈਂ ਇਨਸਾਨੀਅਤ ਦੇ ਨਾਲ ਜੁੜਿਆ ਹੋਇਆ। ਮੈਂ ਸਮਝਦਾ ਕਿ ਅੱਜ ਦਾ ਜੋ ਮਾਹੌਲ ਚੱਲ ਰਿਹਾ ਹੈ ਪੂਰੇ ਦੇਸ਼ 'ਚ, ਖਾਲੀ ਮੋਹਾਲੀ 'ਚ ਹੀ ਨਹੀਂ, ਕਿ ਕਾਰੋਬਾਰ ਤੇ ਕੰਮਕਾਜ ਹੈ ਨਹੀਂ, ਨੌਕਰੀਆਂ ਮਿਲਦੀਆਂ ਨਹੀਂ, ਹਰ ਬੰਦੇ ਨੇ ਆਪਣਾ ਘਰ ਚਲਾਉਣ ਵਾਸਤੇ ਉਹਨੂੰ ਰੋਜ਼ੀ ਰੋਟੀ ਚਾਹੀਦੀ ਹੈ।
ਹੂੰ ਬਿਲਕੁਲ
ਉਹ ਚਾਹੇ ਰੇਹੜੀ ਵਾਲਾ ਹੈ, ਚਾਹੇ ਫੜੀ ਵਾਲਾ ਹੈ, ਕੋਈ ਵੀ ਹੈ। ਸਰਕਾਰ ਨੂੰ ਇਹਦੇ ਵਿੱਚ ਕੋਈ ਐਸੀ ਪਾਲਿਸੀ ਬਣਾਉਣੀ ਚਾਹੀਦੀ ਹੈ ਲੋਕਾਂ ਦੀ ਰਾਏ ਲੈ ਕੇ, ਜਿਸ ਪਾਲਿਸੀ ਦੇ ਤਹਿਤ ਏਰੀਆ ਵਾਈਜ਼ ਇਹਨਾਂ ਵੈਂਡਰਸ ਨੂੰ, ਇਹਨਾਂ ਲੋਕਾਂ ਨੂੰ ਆਪਣਾ ਕੰਮ ਕਰਨ ਦੀ ਸਹੂਲੀਅਤ ਹੋਵੇ, ਚਾਹੇ ਉਹ ਖਾਣ ਪੀਣ ਦੀ ਹੈ, ਚਾਹੇ ਉਹ ਫਰੂਟ ਦੀ ਹੈ, ਚਾਹੇ ਉਹ ਸਬਜ਼ੀ ਦੀ ਹੈ। ਹੈ ਤਾਂ ਜ਼ਰੂਰੀ ਚੀਜ਼ਾਂ ਨੇ ਨਾ ਜੀ।
ਬਿਲਕੁਲ।
ਅਗਰ ਇਹ ਜ਼ਰੂਰੀ ਚੀਜ਼ਾਂ ਇੱਥੋਂ ਨਹੀਂ ਮਿਲਣਗੀਆਂ, ਏਰੀਏ ਦੇ ਲੋਕ ਕਿੱਥੇ ਜਾਣਗੇ? ਹੁਣ ਪੂਰੇ ਮੋਹਾਲੀ ਦੇ ਵਿੱਚ ਅਗਰ ਤੁਸੀਂ ਘੁੰਮ ਕੇ ਦੇਖੋ ਤੇ ਹਜ਼ਾਰਾਂ ਦੀ ਤਾਦਾਦ 'ਚ ਨੇ, ਪਰ ਹੋ ਕੀ ਰਿਹਾ? ਸਰਕਾਰ ਨੂੰ ਇੱਕ ਤੇਹ ਬਾਜ਼ਾਰੀ ਕਾਨੂੰਨ ਹੁੰਦਾ ਸੀ ਜਿਹਦੇ ਤਹਿਤ ਉਹ ਤੇਹ ਬਾਜ਼ਾਰੀ ਇਕੱਠੀ ਕਰਦੇ ਸੀ, that is some kind of monthly fees vendors ਤੋਂ।
okay. ਹੂੰ
ਉਹ ਚਾਹੇ 200 ਹੁੰਦੀ ਸੀ, ਚਾਹੇ 400 ਹੁੰਦੀ ਸੀ, 500 ਹੁੰਦੀ ਸੀ, ਮੈਨੂੰ ਨਹੀਂ ਪਤਾ, ਲੇਕਿਨ ਜੋ ਵੀ ਤੇਹ ਬਾਜ਼ਾਰੀ ਹੁੰਦੀ ਸੀ ਉਹ ਇੱਕ ਪੱਕੀ ਰਸੀਦ ਕੱਟੀ ਜਾਂਦੀ ਸੀ।
ਹੂੰ
ਪਰ ਇਹ ਸਾਰੇ ਸਿਸਟਮ ਨੂੰ ਹੁਣ ਜਿਹੜਾ ਹੈ ਉਹ ਤੇਹ ਬਾਜ਼ਾਰੀ ਤਾਂ ਖਤਮ ਹੋ ਗਈ, ਹੁਣ ਦੂਜੇ ਪਾਸੇ ਚੱਲ ਪਿਆ ਮਾਮਲਾ, ਹੁਣ ਚੱਲ ਪਿਆ।
ਜੇਬ ਬਜ਼ਾਰੀ ਹੋ ਗਈ, ਜੇਬ ਗਰਮ ਕਰਦੇ।
ਹੁਣ ਮੈਂ ਇਹ ਗੱਲ ਨਹੀਂ ਕਹਿੰਦਾ ਕਿਉਂਕਿ ਮੇਰੇ ਕੋਲ ਇਹਦਾ ਕੋਈ ਸਬੂਤ ਨਹੀਂ, ਪਰ ਸਬੂਤ ਇੱਕ ਚੀਜ਼ ਦਾ ਜ਼ਰੂਰ ਹੈਗਾ ਕਿ ਇਹਦੇ ਕੋਈ ਨਾ ਕੋਈ ਤਾਂ ਧਾਂਦਲੀ ਹੈਗੀ ਹੈ ਨਾ, ਕਿ ਤੁਸੀਂ ਜਿਹੜੇ ਪੈਸੇ ਸਰਕਾਰ ਨੂੰ ਡਿਵੈਲਪਮੈਂਟ ਵਾਸਤੇ ਲੋਕਾਂ ਕੋਲੋਂ ਹਾਊਸ ਟੈਕਸ ਤੁਸੀਂ ਲਗਾਉਂਦੇ ਹੋ, ਮਿਊਨਿਸਪੈਲਿਟੀ ਵਾਲੇ ਲਗਾਉਂਦੇ ਨੇ, ਇਹ ਸਾਰੇ ਪੰਜਾਬ ਦਾ ਮਸਲਾ ਹੈ।
ਓਕੇ। ਹੂੰ ਹੂੰ ਹੂੰ
ਮੈਂ ਸਾਰੇ ਪੰਜਾਬ ਦੀ ਉਹ ਗੱਲ ਕਰ ਰਿਹਾ ਕਿ ਸਾਰੇ ਪੰਜਾਬ ਦੇ ਵਿੱਚ ਜਿਹੜੇ ਵੀ ਰੇਹੜੀਆਂ ਫੜੀਆਂ ਵਾਲੇ ਨੇ ਉਹਨਾਂ ਨੂੰ ਕੰਮ ਕਰਨ ਦੀ ਇਜਾਜ਼ਤ ਮਿਲਣੀ ਚਾਹੀਦੀ ਹੈ, ਚਾਹੇ ਉਹ ਪੰਜਾਬ ਦੇ ਨੇ, ਚਾਹੇ ਪੰਜਾਬ ਤੋਂ ਬਾਹਰ ਦੇ ਨੇ।
ਬਿਲਕੁਲ। ਨਾਲ ਸਮੱਸਿਆ। ਹੂੰ ਓਕੇ।
ਖਾਸ ਕਰਕੇ ਮੈਂ ਸਟ੍ਰੈਸ ਕਰਾਂਗਾ ਕਿ ਜਿਹੜੇ ਪੜ੍ਹੇ ਲਿਖੇ ਨੌਜਵਾਨ ਸਿੱਖ ਪੰਜਾਬੀ ਅਗਰ ਉਹ ਇਸ ਕਿੱਤੇ ਦੇ ਵਿੱਚ ਆਉਂਦੇ ਨੇ ਕਿ ਉਹ ਰੇਹੜੀ ਫੜੀ ਲਗਾਉਣ ਨੂੰ ਤਿਆਰ ਨੇ, ਕਿਉਂਕਿ ਨੌਕਰੀ ਨਹੀਂ ਹੈ, ਬਾਹਰ ਜਾਣ ਦੇ ਲਈ ਕਿਸੇ ਕੋਲ ਲੱਖਾਂ ਰੁਪਇਆ ਹੈ, ਕਿਸੇ ਕੋਲ ਨਹੀਂ ਹੈ।
ਹੂੰ ਹੂੰ
ਜਿਹਦੇ ਕੋਲ ਹੈ ਉਹ ਤਾਂ ਬਾਹਰ ਚਲਾ ਜਾਂਦਾ, ਪਰ ਬਾਹਰ ਕਿਉਂ ਜਾਏਗਾ?
ਹਾਂ, ਠੀਕ ਹੈ।
ਉਹਦੇ ਨਾਲ ਸਾਡੀ ਜਿਹੜੀ ਡੈਮੋਗ੍ਰਾਫੀ ਹੈ ਉਹ ਚੇਂਜ ਹੁੰਦੀ ਹੈ।
ਕੇਸਰ ਸਿੰਘ ਨਾਲ ਗੱਲ ਕਰਦੇ ਹਾਂ। ਕੇਸਰ ਸਿੰਘ ਜੀ, ਦੱਸੋ ਕਿ ਜਿਹੜੇ ਐਮਸੀ ਦੇ ਵਿੱਚ ਮੁਲਾਜ਼ਮ ਨੇ, ਸਾਰੇ ਤਾਂ ਠੱਗੀ ਠੋਰੀ ਨਹੀਂ ਕਰਦੇ ਹੋਣੇ, ਵਸੂਲੀ ਨਹੀਂ ਕਰਦੇ।
ਹਾਂਜੀ,
ਜਿਹੜੇ ਵਸੂਲੀ ਕਰਦੇ ਆ, ਉਹਨਾਂ ਦੇ ਨਜਾਇਜ਼ ਜਾਇਜ਼ ਜਾਇਦਾਦਾਂ ਕਿਸ ਤਰ੍ਹਾਂ ਦੀਆਂ ਨੇ?
ਉਹਦੇ ਜਾਇਦਾਦਾਂ ਬਾਰੇ ਜਿਹੜੇ ਇਸ ਟਾਈਮ ਨੇ ਉਹਨਾਂ ਦੀ ਜਾਇਦਾਦਾਂ ਬਾਰੇ ਤਾਂ ਮੈਨੂੰ ਕੋਈ ਜਾਣਕਾਰੀ ਨਹੀਂ ਹੈਗੀ, ਉਹ ਤਾਂ ਇੱਕ ਮਤਲਬ ਜਾਂਚ ਦਾ ਵਿਸ਼ਾ ਹੈ।
ਓਕੇ।
ਬਟ ਉਹ ਮੇਰੇ ਕੋਲ ਲੰਬਾ ਸਫ਼ਰ ਤੈਅ ਕਰਕੇ ਆਉਂਦੇ ਨੇ। ਮਤਲਬ ਇੱਕ ਰਘਵੀਰ ਸਿੰਘ ਸੁਪਰਡੈਂਟ ਦਾ ਮੈਨੂੰ ਇਹ ਦੱਸੀ ਹੈ ਗੱਲ ਵੀ ਮੈਂ ਜਿਹੜਾ ਹੈਗਾ ਹਰ ਰੋਜ਼ ਪਟਿਆਲੇ ਤੋਂ ਅਪ ਡਾਊਨ ਕਰਦਾ, ਅਤੇ ਜਦੋਂ ਜਦੋਂ ਵੀ ਕਹਿੰਦਾ ਮੈਂ ਜੋਬ 'ਚ ਰਿਹਾ ਸ਼ੁਰੂ ਤੋਂ ਹੀ, ਭਾਵੇਂ ਮੈਂ ਬਠਿੰਡੇ ਰਿਹਾ, ਭਾਵੇਂ ਮੈਂ ਫਗਵਾੜੇ ਰਿਹਾ ਜਾਂ ਹੋਰ ਕਿਤੇ ਰਿਹਾ, ਕਹਿੰਦਾ ਮੈਂ ਡੇਲੀ ਅਪ ਡਾਊਨ ਕਰਦਾ ਰਿਹਾ। ਜਦੋਂ ਕਿ ਇਹ ਜਿਹੜੀ ਸਰਕਾਰੀ ਮੁਲਾਜ਼ਮ ਹੈ ਜਿਹੜਾ ਕਿਸੇ ਵੀ ਸੰਸਥਾ ਦੇ ਵਿੱਚ, ਉਹ 25 ਕਿਲੋਮੀਟਰ ਦੇ ਏਰੀਏ ਤੋਂ ਬਾਹਰ ਨਹੀਂ ਜਾ ਸਕਦਾ। ਪਹਿਲਾਂ 10 ਕਿਲੋਮੀਟਰ ਦੀ ਹੱਦ ਸੀ ਜਦੋਂ ਸ਼ਹਿਰ ਸੀਗੇ ਜਿਹੜੇ ਛੋਟੇ ਸੀਗੇ, ਫਿਰ ਸਰਕਾਰ ਨੇ ਜਦੋਂ ਏਰੀਆ ਵੱਧ ਗਏ।
ਚਲੋ ਇਹ ਤਾਂ ਨਿੱਜੀ ਮਾਮਲਾ ਆ ਗਿਆ।
ਹਾਂਜੀ
ਗੱਲ ਤਾਂ ਇਹ ਵੀ ਜਿਹੜੇ ਵੈਂਡਰ ਨੇ, ਰੇਹੜੀਆਂ ਫੜੀਆਂ ਵਾਲੇ ਨੇ, ਉਹਨਾਂ ਦਾ ਰੁਜ਼ਗਾਰ ਵੀ ਜਾਰੀ ਰਹੇ, ਲੋਕਾਂ ਨੂੰ ਸਮੱਸਿਆਵਾਂ ਬਣਾਉਣ ਤੇ ਜਿਹੜੀ ਚੋਰ ਬਜ਼ਾਰੀ ਉਹ ਬੰਦ ਹੋ ਜੇ।
ਹਾਂਜੀ ਹਾਂਜੀ ਹਾਂਜੀ
ਇਹਦਾ ਹੱਲ ਵਾਸਤੇ ਤੁਸੀਂ ਸੀਐਮ ਨੂੰ ਪਹਿਲਾਂ ਅਪੀਲ ਕੀਤੀ ਹੈ, ਇਹਦਾ ਪੱਕਾ ਹੱਲ ਤੁਹਾਡੀ ਨਜ਼ਰ ਦੇ ਵਿੱਚ ਕੀ ਹੈ?
ਹਾਂਜੀ। ਪੱਕਾ ਹੱਲ ਇਹ ਹੈ ਵੀ ਖਾਲੀ ਜਗ੍ਹਾ ਜਿੱਥੇ ਸਾਈਡ 'ਤੇ ਪਈਆਂ ਨੇ, ਇਹਨਾਂ ਨੂੰ ਉੱਥੇ ਜਗ੍ਹਾ ਦੇ ਦਿੱਤੀ ਜਾਵੇ। ਜਦੋਂ ਤੱਕ ਇਹਨਾਂ ਨੂੰ ਕਿਤੇ ਪੱਕੀ ਜਗ੍ਹਾ ਨਹੀਂ ਦਿੱਤੀ ਜਾਂਦੀ, ਉਹਨਾਂ ਨੂੰ ਚੱਕਿਆ ਨਾ ਜਾਵੇ।
ਪਰ ਫਿਰ ਪੱਕਾ ਹੱਲ ਨਹੀਂ ਹੋਣਾ, ਫਿਰ ਹੋਰ ਰੇਹੜੀਆਂ ਫੜੀਆਂ ਹਰ ਸਾਲ 400-500 ਹਰ ਸਾਲ ਪੈਦਾ ਹੋ ਜਾਂਦਾ, ਫਿਰ ਕੀ ਹੱਲ ਹੈ?
ਉਹਨਾਂ ਨੂੰ ਜਿਹੜੀ ਇੱਕ ਵਾਰ ਜਿਹਨਾਂ ਦੀ ਪਹਿਚਾਣ ਕਰ ਲਈ ਹੈ, ਹੁਣ ਇੱਕ ਇੱਕ ਪਰਿਵਾਰ ਦੇ 10-10 15-15 ਬੰਦੇ ਜਿਹੜੇ ਨੇ ਉਹ ਰੇਹੜੀਆਂ ਲਾ ਕੇ ਇੱਥੇ ਮਾਰਕੀਟਾਂ ਦੇ ਵਿੱਚ ਖੜ੍ਹ ਦਿੰਦੇ ਨੇ।
ਇੱਕ ਪਰਿਵਾਰ ਲਈ ਇੱਕ ਰੇਹੜੀ।
ਇੱਕ ਇੱਕ ਪਰਿਵਾਰ ਦੀ ਇੱਕ ਰੇਹੜੀ ਉਹਨਾਂ ਦੀ ਲਵਾ ਦਿੱਤੀ ਜਾਵੇ। ਹੁਣ ਮੈਂ ਇੱਥੇ ਦੀ ਗੱਲ ਕਰ ਰਿਹਾ, ਇੱਕ ਪਰਿਵਾਰ 15-15 ਰੇਹੜੀਆਂ ਲਾਉਂਦਾ ਇੱਥੇ ਸਬਜ਼ੀ ਫਰੂਟ ਦੀਆਂ, ਉਹੀ ਸਮੱਸਿਆਵਾਂ ਪੈਦਾ, ਉਹਦੇ ਨਾਲ ਸਮੱਸਿਆਵਾਂ ਪੈਦਾ ਹੁੰਦੀਆਂ ਨੇ, ਠੀਕ ਹੈ ਨਾ।
ਓਕੇ।
ਉਹਨਾਂ ਨੂੰ ਮਤਲਬ ਇੱਕ ਇੱਕ ਜਦੋਂ ਕਿਸੇ ਨੂੰ ਆਪਾਂ ਨੇ ਜਗ੍ਹਾ ਦੇ ਦਿੱਤੀ ਅਤੇ ਉੱਥੇ ਖੜ੍ਹਨਗੇ ਉਹ, ਅਤੇ ਜਦੋਂ ਰਸਤੇ ਦੇ ਵਿੱਚ ਕੋਈ ਖੜ੍ਹਦੇ ਨੇ ਉਹਨਾਂ ਨੂੰ ਚੱਕ ਦਿੱਤਾ ਜਾਵੇ।
ਹਾਂ ਬੇਦੀ ਸਾਹਿਬ, ਤੁਸੀਂ ਕਹਿਣਾ ਚਾਹੁੰਦੇ ਸੀ ਕੁਛ?
ਮੈਂ ਇਹ ਕਹਿਣਾ ਚਾਹੁੰਦਾ ਜੀ ਕਿ ਇਹ ਜਿਹੜੀ ਟ੍ਰੈਫਿਕ ਦੀ ਪ੍ਰੋਬਲਮ ਹੈ, ਇਹ ਮਿਊਨਿਸਪਲ ਕਾਰਪੋਰੇਸ਼ਨ ਦੀ ਪ੍ਰੋਬਲਮ ਨਹੀਂ, ਇਹ ਟ੍ਰੈਫਿਕ ਪੁਲਿਸ ਦੀ ਮੈਨੇਜਮੈਂਟ ਪ੍ਰੋਬਲਮ ਹੈ।
ਹੂੰ ਬਿਲਕੁਲ।
ਅਗਰ ਜਿਹੜੀਆਂ ਮਾਰਕੀਟਾਂ ਹੈਗੀਆਂ ਨੇ, ਚਾਹੇ ਉਹ ਵੱਡੀ ਮਾਰਕੀਟ ਹੈ ਚਾਹੇ ਛੋਟੀ ਮਾਰਕੀਟ ਹੈ, 3B1 ਦੀ ਮਾਰਕੀਟ ਬੜੀ ਹੈਪਨਿੰਗ ਮਾਰਕੀਟ ਹੈ, ਉੱਥੇ ਤਾਂ ਬੜੀ ਪੁਲਿਸ ਹੁੰਦੀ ਹੈ। ਸ਼ਾਮ ਨੂੰ ਜਾ ਕੇ ਦੇਖੋ ਤੁਸੀਂ, ਉਹ ਹਰ ਚੀਜ਼ ਰੈਗੂਲੇਟ ਕਰਦੀ ਹੈ। ਪਰ ਜਿਹੜੀਆਂ ਛੋਟੀਆਂ ਮਾਰਕੀਟਾਂ ਨੇ, ਉਹਨਾਂ 'ਚ ਕੋਈ ਪੁਲਿਸ ਨਜ਼ਰ ਨਹੀਂ ਆਉਂਦੀ। ਔਰ ਹੁੰਦਾ ਕੀ ਹੈ ਕਿ ਟ੍ਰੈਫਿਕ ਦੀ ਪ੍ਰੋਬਲਮ ਰੇਹੜੀਆਂ ਵਾਲੇ ਨਹੀਂ ਪੈਦਾ ਕਰਦੇ, ਟ੍ਰੈਫਿਕ ਦੀ ਪ੍ਰੋਬਲਮ ਮੇਰੇ ਵਰਗੇ ਲੋਕ ਜਿਹੜੇ ਕਾਰਾਂ ਤੇ ਸਕੂਟਰਾਂ ਨੂੰ ਲਿਆ ਕੇ ਸੜਕ ਦੇ ਉੱਪਰ ਖੜ੍ਹਾ ਕਰਕੇ ਤੇ ਸ਼ਾਪਿੰਗ ਕਰਦੇ ਨੇ।
ਓਕੇ।
ਸੋ ਉਹਨਾਂ ਪ੍ਰੋਬਲਮ ਉਹਨਾਂ ਦੀ ਕ੍ਰੀਏਟ ਕੀਤੀ ਹੋਈ ਹੈ, ਪ੍ਰੋਬਲਮ ਰੇਹੜੀ ਫੜੀ ਵਾਲਿਆਂ ਦੀ ਨਹੀਂ ਹੈ।
ਉਹ ਫਿਰ ਟ੍ਰੈਫਿਕ ਪੁਲਿਸ ਨੂੰ ਚਾਹੀਦਾ ਧਿਆਨ ਦੇਵੇ।
ਰੇਹੜੀ ਫੜੀ ਵਾਲਿਆਂ ਨੂੰ ਤੁਸੀਂ ਕੰਮ ਕਰ ਸਕਦੇ ਹੋ, ਉਹਨਾਂ ਨੂੰ ਕਹੋ ਵੀ ਤੁਹਾਡੀ ਰੇਹੜੀ ਫੜੀ ਜਿਹੜੀ ਆ ਸੜਕ ਦੇ ਉੱਪਰ ਨਹੀਂ ਲੱਗਣੀ ਚਾਹੀਦੀ।
ਪਰ ਇੱਕ ਮੋਹਾਲੀ 'ਚ ਮੈਂ ਹੋਰ ਦੇਖਿਆ, ਮੋਹਾਲੀ ਸ਼ਹਿਰ ਵਧੀਆ ਸ਼ਹਿਰ ਹੈ, ਪਰ ਇੱਥੇ ਡਿਵੈਲਪਮੈਂਟ ਨਹੀਂ ਹੁੰਦੀ। ਜਿੱਥੇ ਕੋਈ ਟਾਇਲ ਟੁੱਟੀ ਆ, 2 ਸਾਲ ਤੋਂ ਟੁੱਟੀ ਪਈ ਆ, ਜਿੱਥੇ ਕੋਈ ਸੀਵਰੇਜ ਵਾਲਾ ਡੰਪ ਟੁੱਟ ਗਿਆ, ਟੁੱਟਿਆ ਪਿਆ, ਉਹਦਾ ਕੀ ਹੱਲ ਆ ਕਿ ਲੋਕਾਂ ਨੂੰ ਸਹੂਲਤਾਂ ਮਿਲਣ? ਕਿਉਂਕਿ ਜੇ ਸ਼ਹਿਰ ਸੁੰਦਰ ਹੈ, ਸਹੂਲਤਾਂ ਵੀ ਵਧੀਆ ਹੋਣੀਆਂ ਚਾਹੀਦੀਆਂ ਨੇ।
ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਜੀ। ਆਪਾਂ ਗੱਲ ਕਰਦੇ ਹਾਂ ਕਿ ਸਾਫ਼ ਸੁਥਰਾ ਤੇ ਸੁੰਦਰ ਸ਼ਹਿਰ ਹੋਣਾ ਚਾਹੀਦਾ। ਤੁਸੀਂ ਹਜੇ ਤਾਂ ਅਸੀਂ ਬਿਲਕੁਲ ਬਾਹਰ ਖੜ੍ਹੇ ਹਾਂ ਮਾਰਕੀਟ ਦੇ ਵਿੱਚ, ਇੱਥੇ ਤੁਹਾਨੂੰ ਇੰਨਾ ਕੁਛ ਨਜ਼ਰ ਨਹੀਂ ਆ ਰਿਹਾ। ਤੁਸੀਂ ਇੱਕ ਏਰੀਏ ਕਿਸੇ ਦੇ ਵਿੱਚ ਚਲੇ ਜਾਓ, ਰੈਜ਼ੀਡੈਂਸ਼ੀਅਲ ਏਰੀਏ ਵਿੱਚ, ਤੁਸੀਂ ਦੇਖੋਗੇ ਕਿ ਘਰਾਂ ਦੇ ਮੂਹਰੇ 20-20 25-25 ਤਾਰਾਂ ਜਿਹੜੀਆਂ ਥੱਲੇ ਲਟਕ ਰਹੀਆਂ ਨੇ, ਅਲੱਗ-ਅਲੱਗ ਸਰਵਿਸ ਪ੍ਰੋਵਾਈਡਰ ਨੇ। ਕੋਈ ਕਿਰਾਏਦਾਰ ਇੱਕ ਮਕਾਨ 'ਚ ਆਇਆ, ਉਹਨੇ ਇੱਕ ਕਨੈਕਸ਼ਨ ਲਿਆ ਏਅਰਟੈਲ ਦਾ ਜਾਂ ਜੀਓ ਦਾ ਜਾਂ ਕਿਸੇ ਹੋਰ ਸਰਵਿਸ ਪ੍ਰੋਵਾਈਡਰ ਦਾ ਇੰਟਰਨੈਟ ਦਾ ਕਨੈਕਸ਼ਨ, ਉਹ ਛੱਡ ਕੇ ਚਲਾ ਗਿਆ। ਮੁੜ ਕੇ ਉਹਦੀ ਤਾਰ ਨਾ ਤਾਂ ਕੋਈ ਸਰਵਿਸ ਪ੍ਰੋਵਾਈਡਰ ਉੱਥੋਂ ਰਿਮੂਵ ਕਰਦਾ। ਉਹ ਤਾਰਾਂ ਤੁਹਾਨੂੰ ਮੈਂ ਦਿਖਾ ਦਿੰਦਾ, ਮੈਂ 3B1 ਦੇ ਵਿੱਚ ਹੈਗਾ ਔਰ ਇਹ ਗੱਲ ਮਿਊਨਿਸਪਲ ਕਾਰਪੋਰੇਸ਼ਨ ਨੂੰ ਬੜੀ ਚੰਗੀ ਤਰ੍ਹਾਂ ਪਤਾ।
ਪਾਰਕ ਵੀ ਮੇਨਟੇਨ ਨਹੀਂ ਹੈਗੀ।
ਮੈਂ ਖਾਲੀ 3B1 ਦੀ ਗੱਲ ਨਹੀਂ ਕਰ ਰਿਹਾ, ਮੈਂ ਪੂਰੇ ਸ਼ਹਿਰ ਦੀ ਗੱਲ ਕਰ ਰਿਹਾ। ਸ਼ਹਿਰ ਦਾ ਤਾਰਾਂ ਦੇ ਨਾਲ ਇੰਨਾ ਬੁਰਾ ਹਾਲ ਹੈ ਔਰ ਇਸ ਪਾਸੇ ਵੱਲ ਮਿਊਨਿਸਪਲ ਕਾਰਪੋਰੇਸ਼ਨ ਦਾ ਇਹ ਇੰਨਾ ਰੱਤੀ ਭਰ ਵੀ ਧਿਆਨ ਨਹੀਂ ਹੈ। ਉਹਨਾਂ ਦਾ ਧਿਆਨ ਕੀ ਹੈਗਾ? ਇਹ ਜਿਹੜੇ ਗਰੀਬ ਛੋਟੇ ਰੋਜ਼ਗਾਰ ਵਾਲੇ ਬੰਦੇ
ਇੱਕ ਇਹ ਵੀ ਆ, ਅਕਸਰ ਤੁਸੀਂ ਵੇਖਿਆ ਹੋਣਾ ਰੇਹੜੀਆਂ ਫੜੀਆਂ ਨੂੰ ਚੱਕ ਲੈਂਦੇ ਆ ਜਿੱਥੇ ਜਿੱਥੇ ਲੋਕ ਨਜਾਇਜ਼ ਕਬਜ਼ੇ।
ਆ। ਹੁਣ ਇੱਥੇ ਹੀ ਦੇਖ ਲਓ ਤੁਸੀਂ, ਇੱਥੇ ਹੀ ਦੇਖੋ ਤੁਸੀਂ, ਆਹ ਟਾਈਲਾਂ ਪਈਆਂ ਨੇ, ਉਹ ਬਜਰੀ ਪਈ ਹੈ, ਉਹ ਟੁੱਟੀ ਪਈ ਹੈ ਜਗ੍ਹਾ।
ਹਾਂ ਬਿਲਕੁਲ।
ਇਹ ਕਿਉਂ ਨਹੀਂ ਕੰਮ ਨੂੰ ਕੰਪਲੀਟ ਕਰਦੇ?
ਜਿੱਥੇ ਲੋਕ, ਇੱਕ ਹੋਰ ਸਵਾਲ ਆ ਜਾਂਦਾ, ਇੱਕ ਹੋਰ ਸਵਾਲ ਆਉਂਦਾ, ਜਿਹੜੇ ਲੋਕ ਨਜਾਇਜ਼ ਕਬਜ਼ੇ ਕਰ ਲੈਂਦੇ ਆ, ਕਈ ਵਾਰੀ ਕਾਰ ਪਾਰਕਿੰਗ ਲਈ ਥਾਂ ਬਣਾ ਲੈਂਦੇ ਆ, ਕਈ ਵਾਰੀ ਟੈਂਟ ਲਾ ਲੈਂਦੇ ਆ।
ਇਹ ਗੱਲ ਜਿਹੜੀ ਨਜਾਇਜ਼ ਕਬਜ਼ਿਆਂ ਦੀ ਹੈ ਨਾ ਜੀ, ਹਾਈ ਕੋਰਟ ਦੇ ਵਿੱਚ ਗਮਾਡਾ ਨੇ ਐਫੀਡੇਵਿਟ ਦਿੱਤਾ ਹੈ, ਲੇਕਿਨ ਅੱਜ ਤੱਕ ਉਹਦੇ ਉੱਤੇ ਵੀ ਕਿਸੇ ਨੇ ਕੰਮ ਨਹੀਂ ਕੀਤਾ।
ਕੀ ਐਫੀਡੇਵਿਟ ਦਿੱਤਾ ਜੀ?
ਐਫੀਡੇਵਿਟ ਦਿੱਤਾ ਹੈ ਕਿ ਕਾਰਨਰ ਦੇ ਜਿਹੜੇ ਪਲਾਟ ਨੇ ਉਹਦੇ ਕਾਰਨਰ ਵਾਲੇ ਮਕਾਨ ਵੱਲ ਨੂੰ ਸਿਰਫ 5 ਫੁੱਟ ਜਾਂ 7 ਫੁੱਟ ਜਗ੍ਹਾ ਦਿੱਤੀ ਜਾਏਗੀ, ਬਾਕੀ ਜਗ੍ਹਾ ਜਿਹੜੀ ਆ ਕਾਮਨ ਏਰੀਆ ਵਾਸਤੇ ਹੈ। ਲੇਕਿਨ ਕੋਈ ਲਾਗੂ ਨਹੀਂ ਕਰਦਾ ਜੀ ਉਹਨੂੰ, ਕੋਈ ਲਾਗੂ ਨਹੀਂ ਕਰਦਾ।
ਸਾਰੇ ਕਬਜ਼ੇ।
ਇੱਕ ਵੀ ਮੈਨੂੰ ਦਿਖਾ ਦਿਓ ਬੰਦਾ, ਇੱਕ ਵੀ ਨਾ। ਉਹ ਮਿਊਨਿਸਪਲ ਕਾਰਪੋਰੇਸ਼ਨ ਆਪਣਾ ਝਾੜ ਦਿੰਦੀ ਹੈ ਆਪਣਾ ਪੱਲਾ, ਗਮਾਡਾ ਆਪਣਾ ਪੱਲਾ ਝਾੜ ਦਿੰਦੀ ਹੈ।
ਇਹ ਤਾਂ ਸਾਰੇ ਸ਼ਹਿਰਾਂ ਦੀ ਸਮੱਸਿਆ, ਸ਼ਹਿਰਾਂ ਪ੍ਰਤੀ ਪੰਜਾਬ ਸਰਕਾਰ ਦੀ ਕੋਈ ਪਾਲਿਸੀ ਨਹੀਂ।
ਸਾਰੇ ਸ਼ਹਿਰਾਂ ਦੀ ਸਮੱਸਿਆ ਹੈ, ਖਾਸ ਕਰਕੇ ਉਹਨਾਂ ਸ਼ਹਿਰਾਂ ਦੀਆਂ ਜਿਨ੍ਹਾਂ ਨੂੰ ਗਮਾਡਾ ਨੇ ਵਸਾਇਆ। ਪ੍ਰਾਈਵੇਟ ਕਲੋਨੀਆਂ, ਪ੍ਰਾਈਵੇਟ ਪੁਰਾਣੇ ਸ਼ਹਿਰ ਹੈਗੇ ਨੇ, ਮੋਹਾਲੀ ਪੁਰਾਣਾ ਨਹੀਂ ਹੈ। ਮੋਹਾਲੀ ਸ਼ਹਿਰ ਗਮਾਡਾ ਦਾ ਵਸਾਇਆ ਔਰ ਵਸਾਇਆ ਜਾ ਰਿਹਾ ਅੱਗੇ ਦਾ ਅੱਗੇ। ਅਜੇ ਤੁਸੀਂ ਦੇਖੋ ਕਿ ਮੋਹਾਲੀ ਸ਼ਹਿਰ ਕਿੱਥੇ ਤੱਕ ਚਲਾ ਗਿਆ ਜੀ। ਸਾਨੂੰ ਪੁਰਾਣੇ ਸ਼ਹਿਰ ਨੂੰ ਪਾਣੀ ਦੇਣ ਨੂੰ ਹੈ ਨਹੀਂ, ਤੁਸੀਂ ਨਵੇਂ ਸ਼ਹਿਰ ਨੂੰ ਕਿੱਥੋਂ ਪਾਣੀ ਦਿਓਗੇ ਲਿਆ ਕੇ? ਪੁਰਾਣੇ ਸ਼ਹਿਰ ਨੂੰ ਤੁਹਾਨੂੰ ਬਿਜਲੀ ਦੇਣ ਨੂੰ ਹੈ ਨਹੀਂ, ਤੁਸੀਂ ਨਵੇਂ ਸ਼ਹਿਰ ਨੂੰ ਬਿਜਲੀ ਕਿਵੇਂ ਦਿਓਗੇ? ਤੁਸੀਂ ਨਿਊ ਚੰਡੀਗੜ੍ਹ ਵਸਾਤਾ, ਤੁਸੀਂ ਐਰੋ ਸਿਟੀ ਤੇ ਦੂਜੀਆਂ ਸੈਕਟਰ ਵਸਾਤੇ, ਉਹਨਾਂ ਨੂੰ ਬਿਜਲੀ ਕਿੱਥੋਂ ਦਿਓਗੇ? ਉਹਨਾਂ ਨੂੰ ਪਾਣੀ ਕਿੱਥੋਂ ਲਿਆ ਕੇ ਦਿਓਗੇ? ਉਹਨਾਂ ਦਾ ਕੂੜਾ ਕਚਰਾ ਕਿੱਥੇ ਰੱਖੋਗੇ? ਅੱਜ ਕੂੜੇ ਕਚਰੇ ਦੀ ਸਮੱਸਿਆ ਹੋਈ ਹੋਈ ਹੈ। ਸਿੰਘੋ ਸਿੰਘ ਲੜੇ ਪਏ ਨੇ ਮਿਊਨਿਸਪਲ ਕਾਰਪੋਰੇਸ਼ਨ ਦੇ ਤੇ ਗਮਾਡਾ ਦੇ ਤੇ ਐਡਮਿਨਿਸਟ੍ਰੇਸ਼ਨ ਦੇ।
ਬਿਲਕੁਲ।
ਇਹ ਹਾਲ ਕਿਉਂ ਬਣਿਆ? ਕਿਉਂਕਿ ਕੋਈ ਪਲੈਨਿੰਗ ਨਹੀਂ ਹੈ।
ਤੇ ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ।
ਦਿੰਦੀ ਨਹੀਂ ਜੀ। ਕੋਈ ਵੀ ਸਰਕਾਰ ਹੋਵੇ, ਉਹਦਾ ਕਿਸੇ ਚੀਜ਼ ਵੱਲ ਧਿਆਨ ਨਹੀਂ ਹੈ। ਧਿਆਨ ਉਹਨਾਂ ਦਾ ਕਿਸ ਚੀਜ਼ ਵੱਲ ਹੈ, ਇਹ ਤੁਸੀਂ ਭਲੀ ਭਾਂਤ ਜਾਣਦੇ ਹੋ।
ਠੀਕ ਹੈ। ਸੋ ਤੁਸੀਂ ਵੇਖਿਆ 3B1 ਦੀ ਮਾਰਕੀਟ ਆ, ਰੇਹੜੀਆਂ ਫੜੀਆਂ ਇੱਥੇ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਜਿਉਂ ਸ਼ਾਮ ਪਏਗੀ ਪੂਰੀ ਰੋਡ ਇੱਕਦਮ ਭਰ ਜਾਣੀ ਆ। ਪਰ ਜਿਹੜੀ ਸਰਕਾਰ ਨੂੰ ਚਾਹੀਦਾ ਕਿ ਲੋਕਾਂ ਨੂੰ ਵਧੀਆ ਸਹੂਲਤਾਂ ਦੇਵੇ ਤੇ ਨਾਲ ਨੌਜਵਾਨਾਂ ਦੇ ਰੁਜ਼ਗਾਰ ਦਾ ਧਿਆਨ ਵੀ ਰੱਖਿਆ ਜਾਵੇ। ਸੋ ਫਿਲਹਾਲ ਸਾਨੂੰ ਦਿਓ ਆਗਿਆ।